ਮੈਂ ਇੱਕ ਮਿੰਟ, ਮੈਂ ਤੁਹਾਨੂੰ ਪੁੱਛਦਾ।
ਡੀ ਐਸ ਪੀ
ਪਤਾ ਕੀ ਨਾਂ ਤੁਹਾਡਾ?
ਨਿੰਦਰ ਕੌਰ।
ਕਿਹੜਾ ਪਿੰਡ ਹੈ ਤੁਹਾਡਾ?
ਲਗੜੋਆ।
ਅੱਛਾ, ਜਿਹੜਾ ਬੱਚਾ ਫਸਿਆ, ਕੀ ਨਾਂ ਹੈ ਉਹਦਾ?
ਜਸਪਾਲ ਸਿੰਘ।
ਕਿੰਨੀ ਕੁ ਉਮਰ ਹੈ ਉਹਦੀ?
ਤੇਤੀ ਸਾਲ।
ਵਿਆਹ ਵਰਿਆ ਸੀ?
ਹਾਂਜੀ।
ਅੱਛਾ, ਤੇ ਕਿੱਦਾਂ ਭੇਜਿਆ ਸੀ ਏਜੰਟ? ਕਿੱਦਾਂ ਗੱਲਬਾਤ ਹੋਈ? ਕੌਣ ਏਜੰਟ ਸੀ ਉਹ?
ਏਜੰਟ ਧੀਰ ਬਟਵਾਲ ਸੀਗਾ।
ਅੱਛਾ, ਕਿੱਥੇ ਦਾ?
ਹੁਸ਼ਿਆਰਪੁਰ ਦਾ ਸੀਗਾ।
ਹੂੰ, ਕੀ ਕਹਿੰਦਾ ਸੀਗਾ?
ਉਸ ਵੀ ਨਹੀਂ, ਮੁੰਡੇ ਦੀ ਆਸਟ੍ਰੇਲੀਆ ਦੀ ਗੱਲ ਹੋਈ ਸੀਗੀ ਵੀ ਮੈਂ ਡਾਇਰੈਕਟ ਭੇਜੂੰਗਾ ਤੁਹਾਨੂੰ।
ਹੂੰ
ਤੇ ਚਲੋ ਕਹਿੰਦਾ, ਗੱਲਬਾਤ ਕੀਤੀ ਮੁੰਡੇ ਨੇ, ਚੱਲ ਕਹਿੰਦਾ ਮੰਮੀ ਠੀਕ ਹੈ ਵੀ ਮੈਨੂੰ ਡਾਇਰੈਕਟ ਭੇਜਦਾ।
ਹੂੰ
ਇਹਨੇ ਇੱਥੋਂ ਵੀ ਭੇਜਤੇ, ਦੁਬਈ ਦੀ ਟਿਕਟ ਕਰਾਤੀ। ਦੁਬਈ ਇਹਨੇ ਇੱਕ ਮਹੀਨਾ ਰੱਖਿਆ।
ਹੂੰ
ਅਪ੍ਰੈਲ ਇੱਕ ਦੀ ਟਿਕਟ ਦੁਬਈ ਦੀ ਕਰਾਤੀ, ਦੁਬਈ 'ਚ ਮਹੀਨਾ ਰੱਖਿਆ।
ਹੂੰ
ਸਾਨੂੰ ਫੋਨ ਫਾਨ ਆਉਂਦੇ ਰਹੇ, ਮਾੜੇ ਮੋਟੇ ਹੱਸਦਾ ਖੇਡਦਾ, ਆਪਣੇ ਬੱਚਿਆਂ ਨੂੰ ਵੀ ਵੀਡੀਓ ਕਾਲ ਕਰਕੇ ਦੇਖਦਾ ਸੀਗਾ।
ਹੂੰ
ਫਿਰ ਇਹਨੇ ਉੱਥੋਂ ਇੱਕ ਮਈ ਨੂੰ ਕਹਿੰਦਾ ਪੈਸੇ ਅਠਾਰਾਂ ਲੱਖ ਰੁਪਈਆ ਲਊਂਗਾ। ਅਠਾਰਾਂ ਲੱਖ ਅਸੀਂ ਇਹਨੂੰ ਦੇ ਦਿੱਤਾ। ਲੱਖ ਰੁਪਈਆ ਘਰੋਂ ਲੈ ਗਿਆ ਆ ਕੇ, ਲੱਖ ਰੁਪਈਆ ਦੇ ਅਕਾਊਂਟ 'ਚ ਪਾ ਤਾ। ਸੋਲਾਂ ਲੱਖ ਅਸੀਂ ਇਹਨੂੰ ਜਲੰਧਰ ਦੇ ਕੇ ਆਏ ਗਿਣਾ ਕੇ, ਇਹਨੇ ਗਰੰਟ ਪਾਇਆ ਗਰੰਟਰ, ਅਤੇ ਅਠਾਰਾਂ ਲੱਖ ਪੂਰਾ ਕਰਤਾ। ਇੱਕ ਮਈ ਨੂੰ ਇਹਨੇ ਫਿਰ ਇੱਥੋਂ ਫਲੈਟ ਕਰਾਤੀ ਇਰਾਨ ਦੀ।
ਹੂੰ
ਪਹਿਲਾਂ ਇਹਨੇ ਪੱਚੀ ਦੀ ਕਰਾਈ ਦੁਬਈ ਤੋਂ, ਉਹ ਵੀ ਮਿਸ ਕਰਾਈ। ਫਿਰ ਉਨੱਤੀ ਦੀ ਕਰਾਈ, ਉਹ ਵੀ ਮਿਸ ਕਰਾਈ। ਫਿਰ ਇਹਨੇ ਇੱਕ ਤਰੀਕ ਦੀ ਕਰਾਈ, ਪਹਿਲੀ ਦੀ ਮਈ ਦੀ।
ਹੂੰ ਹੂੰ
ਫਿਰ ਇਹਨੇ ਇਰਾਨ ਦੀ ਟਿਕਟ ਕਰਾਤੀ। ਇਰਾਨ 'ਚ ਮੁੰਡਾ ਏਅਰਪੋਰਟ 'ਤੇ ਪਹੁੰਚ ਗਿਆ।
ਹੂੰ
ਫੋਨ ਆ ਗਿਆ, ਕਹਿੰਦਾ ਮੰਮੀ ਮੈਂ ਠੀਕ ਠਾਕ ਪਹੁੰਚ ਗਿਆ, ਵੀ ਕੋਈ ਟੈਨਸ਼ਨ ਨਾ ਲਿਓ, ਵੀ ਦੋ ਵਜੇ ਮੁੰਡਿਆਂ ਦੀ ਫਲੈਟ ਉਤਰਨੀ, ਮੈਂ ਦੋ ਵਜੇ ਉਹ ਆਉਣੇ ਤਾਂ ਅਸੀਂ ਇਕੱਠਿਆਂ ਨੇ ਜਾਣਾ ਆ।
ਹੂੰ
ਚਲ ਠੀਕ ਆ, ਮੈਂ ਕਿਹਾ। ਫਿਰ ਉਹ ਮੁੰਡੇ ਦੋ ਵਜੇ ਉਤਰੇ ਅਤੇ ਇਹਨੇ ਫਲੈਟ ਉਤਰ ਗਏ ਅਤੇ ਇਹਨਾਂ ਨੇ ਬਾਹਰ ਨਿਕਲੇ, ਮਿਲੇ ਗਿਲੇ, ਦੱਸਿਆ ਵੀ ਮੁੰਡੇ ਦੋ ਆ ਤਾਂ ਮੁੰਡਾ ਇੱਕ ਪਹਿਲਾਂ ਜਸਪਾਲ ਬੈਠਾ ਆ। ਗੱਲਬਾਤ ਇਹਨਾਂ ਨੇ ਕੀਤੀ। ਫਿਰ ਪਹਿਲਾਂ ਟੈਕਸੀ ਵਾਲੇ ਆਏ ਤਾਂ ਮੇਰੇ ਮੁੰਡੇ ਜਸਪਾਲ ਨੇ ਫੋਨ ਕੀਤਾ ਧੀਰ ਬਟਵਾਲ ਨੂੰ, ਤਾਂ ਕਹਿੰਦਾ ਵੀ ਆਹ ਅੰਕਲ ਵੀ ਮੁੰਡੇ ਆਏ ਆ, ਵੀ ਬੰਦੇ ਤੁਹਾਡੇ ਵੀ ਚੱਲ ਜਾਈਏ। ਕਹਿੰਦਾ ਇਹਨਾਂ ਨਾਲ ਜਾਈ ਨਾ। ਫਿਰ ਦੁਬਾਰਾ ਟੈਕਸੀ ਦੇ ਬੰਦੇ ਆਏ। ਫਿਰ ਇਹ ਕਹਿੰਦਾ ਵੀ ਤੁਸੀਂ ਜਾਓ, ਕਹਿੰਦਾ ਕੋਈ ਗੱਲ ਨਹੀਂ, ਟੈਕਸੀ ਮੇਰੇ ਬੰਦੇ ਆ ਇਹ।
ਹੂੰ
ਅਤੇ ਫਿਰ ਇਹਨੇ ਬਹੂ ਨੂੰ ਫੋਨ ਲਾ ਤਾ ਵਹੁਟੀ ਨੂੰ। ਘੰਟੇ ਕੁ ਬਾਅਦ ਕਹਿੰਦਾ ਵੀ ਕੋਈ ਟੈਨਸ਼ਨ ਨਾ ਲਿਓ, ਫਿਕਰ ਨਾ ਕਰਿਓ ਕੋਈ ਵੀ, ਵੀ ਉਹਨਾਂ ਦਾ ਨੈਟਵਰਕ ਖਰਾਬ ਆ, ਵੀ ਨੈਟਵਰਕ ਚੱਲ ਨਹੀਂ ਰਿਹਾ ਹੈਗਾ, ਤੁਸੀਂ ਫਿਕਰ ਨਾ ਕੋਈ ਵੀ ਕਰੋ, ਜਦੋਂ ਖੁੱਲੂਗਾ ਗੱਲ ਕਰ ਲਿਓਗੇ, ਵੀ ਹੋਟਲ 'ਚ ਮੈਂ ਆਪਣੇ 'ਚ ਰੱਖੇ ਆ ਉੱਥੇ।
ਹੂੰ
ਚਲੋ ਅਸੀਂ ਕਿ ਫਿਰ ਇਹਨੇ ਫੋਨ ਕੀਤਾ, ਕਹਿੰਦਾ ਲੱਖ ਰੁਪਈਆ ਹੁਣੇ ਹੀ ਮੈਨੂੰ ਪਾ ਦਾ ਮੇਰੇ ਅਕਾਊਂਟ 'ਚ, ਵੀ ਮੈਂ ਗਾਹਾਂ ਦੀ ਫਲੈਟ ਇਹਦੀ ਕਰਾਉਣੀ ਆ।
ਹੂੰ
ਚਲੋ ਉਹ ਵੀ ਅਸੀਂ ਚੱਕ ਥੱਲ ਕੇ ਪਾ ਤਾ। ਫਿਰ ਮੁੰਡੇ ਦਾ ਫੋਨ ਬੱਚੇ ਦਾ ਆਇਆ ਦੋ ਵਜੇ, ਕਹਿੰਦਾ ਮੰਮੀ ਨੈੱਟ ਖੁੱਲ੍ਹਾ ਹੀ ਰੱਖਿਓ ਆਪਣਾ, ਵੀ ਅਸੀਂ ਦੋ ਵਜੇ ਗੱਲ ਕਰਨੀ, ਸੌਂਇਓ ਨਾ ਸਾਰਾ ਹੀ, ਵੀ ਮੈਂ ਫੋਨ ਕਰਨਾ ਤੁਹਾਨੂੰ, ਜ਼ਰੂਰੀ ਗੱਲ ਆ, ਵੀ ਮੈਂ ਸਾਰੇ ਜਾਗਦੇ ਰਹੋ, ਨੈੱਟ ਖੁੱਲ੍ਹ ਰੱਖਿਓ।
ਹੂੰ ਹੂੰ
ਫਿਰ ਸਾਢੇ ਤਿੰਨ ਵਜੇ ਕਾਲ ਆਈ, ਕਹਿੰਦਾ ਮੰਮੀ ਵੀ ਇੱਦਾਂ ਦਾ ਸਾਨੂੰ ਪਾਕਿਸਤਾਨ ਦੇ ਡੋਂਕਰਾਂ ਨੇ ਫੜ ਲਿਆ ਆ, ਵੀ ਸਾਡਾ ਸਭ ਕੁਛ ਖੋਹ ਲਿਆ, ਵੀ ਸਾਨੂੰ ਅਠਾਰਾਂ ਲੱਖ ਰੁਪਈਆ ਸਵੇਰ ਨੂੰ ਜਿੱਥੋਂ ਵੀ ਮਰਜ਼ੀ ਕਰਕੇ ਪਾ ਦਿਓ, ਵੀ ਨਹੀਂ ਸਾਨੂੰ ਇਹਨਾਂ ਨੇ ਮਾਰ ਦੇਣਾ, ਪਤਾ ਨਹੀਂ ਸਾਡੇ ਨਾਲ ਕੀ ਹੋਣਾ ਕੀ ਨਹੀਂ ਹੋਣਾ।
ਹੂੰ ਹੂੰ
ਚਲੋ ਇੱਦਾਂ ਗੱਲਬਾਤ ਅਸੀਂ ਏਜੰਟ ਨੂੰ ਪੁੱਛਿਆ, ਏਜੰਟ ਨੂੰ ਫੋਨ ਕੀਤਾ, ਕਹਿੰਦਾ ਆ ਜਾ, ਦੋ ਪਾਰਟੀਆਂ ਬੈਠੀਆਂ ਇੱਥੇ।
ਹੂੰ
ਅਤੇ ਚਲੇ ਗਿਆ ਅਸੀਂ ਤਾਂ ਉਹ ਵੀ ਬੈਠੇ, ਅਸੀਂ ਵੀ। ਤਾਂ ਦੋ ਦਿਨ ਸਾਡੇ ਨਾਲ ਗੱਲਬਾਤ ਕਰਦਾ ਰਿਹਾ ਦਫ਼ਤਰ ਦੇ ਵਿੱਚ। ਤੀਏ ਦਿਨ ਕਹਿੰਦਾ ਮੇਰੀ ਫਲੈਟ ਕਰਾ ਦਿਓ ਇਰਾਨ ਦੀ, ਵੀ ਮੈਂ ਟਿਕਟ ਕਰਵਾ ਦਿਓ, ਮੈਂ ਇਰਾਨ ਜਾਂਦਾ, ਤੁਹਾਡੇ ਬੱਚੇ ਲਿਆਉਂਦਾ ਆ।
ਹੂੰ
ਚਲ ਟਿਕਟ ਕਰਵਾ ਲਈ ਅਤੇ ਮੁੰਡੇ ਚੰਡੀਗੜ੍ਹ ਨੂੰ ਛੱਡ ਕੇ ਆਏ ਏਜੰਟ ਨੂੰ।
ਹੂੰ।
ਕਹਿੰਦਾ ਤੂੰ ਚੰਡੀਗੜ੍ਹੋਂ ਮੈਂ ਜਹਾਜ਼ੇ ਚੜ੍ਹ ਕੇ ਦਿੱਲੀ ਚੱਲ ਜਾਊਂਗਾ, ਏਅਰਪੋਰਟ 'ਤੇ ਮੈਂ ਦਿੱਲੀ ਚੱਲ ਜਾਊ, ਦਿੱਲੀਓਂ ਮੈਂ ਚੱਲ ਜਾਊਂਗਾ।
ਏਅਰਪੋਰਟ ਤੋਂ, ਏਅਰਪੋਰਟ ਤੋਂ। ਹੂੰ।
ਬਸ ਮੁੰਡੇ ਛੱਡਿਆ ਦਿੱਲੀ, ਚੰਡੀਗੜ੍ਹੋਂ ਕਿਤੇ ਗਾਇਬ ਹੋ ਗਿਆ, ਪਤਾ ਹੀ ਨਹੀਂ ਕਿੱਥੇ ਚਲੇ ਗਿਆ ਕਿੱਥੇ ਨਹੀਂ। ਦਸ ਬਾਰਾਂ ਦਿਨ ਨਿਆਣਿਆਂ ਨੇ ਫੋਨ ਉਹਨਾਂ ਨੂੰ ਆਉਂਦੇ ਰਹੇ, ਜਿਹੜੇ ਇੱਧਰ ਅਸੀਂ ਨੱਠੇ ਭੱਜੇ ਫਿਰ ਸਾਡੇ ਮੁੰਡਿਆਂ ਨੂੰ।
ਹੂੰ।
ਮੁੜ ਕੇ ਇਹਦਾ ਫੋਨ ਵੀ ਬੰਦ। ਅਸੀਂ ਘਰ ਗਏ, ਘਰ ਵੀ ਇਹਦੇ ਜਿੰਦੇ ਲੱਗੇ, ਟੱਬਰ ਵੀ ਇਹਨੇ ਆਪਣਾ ਭਜਾ ਦਿੱਤਾ ਕਿਸੇ ਪਾਸੇ।
ਹੂੰ।
ਬਾਕੀ ਫਿਰ ਸਾਨੂੰ ਨਿਆਣਿਆਂ ਦੇ ਵੀਡੀਓ ਕਾਲਾਂ ਆਉਣ ਲੱਗ ਪਈਆਂ, ਕੁੱਟਦੇ ਮਾਰਦਿਆਂ ਨੇ, ਖੂਨ ਚੋਂਦੇ, ਟੱਕ ਲੱਗੇ ਉਹਨਾਂ ਦੇ, ਛੁਰੀਆਂ ਰੱਖਦੇ ਪੁੱਠੇ ਪਾ ਪਾ ਕੇ ਢੂਹੀਆਂ 'ਤੇ, ਬਹੁਤ ਬੁਰੇ ਬੁਰੇ ਹਾਲ ਕਰਦੇ ਸਾਡੇ ਨਿਆਣਿਆਂ ਦੇ। ਸਾਨੂੰ ਰੋਟੀ ਨਹੀਂ ਮਿਲਦੀ, ਸਾਨੂੰ ਕੁਛ ਨਹੀਂ ਮਿਲਦਾ। ਬਾਪੇ ਸਾਤੋਂ ਦੇਖ ਨਹੀਂ ਹੋਏ,
ਪੁਲਿਸ ਨੇ ਕੋਈ ਸੁਣਵਾਈ ਕੀਤੀ ਕੋਈ, ਜਿੱਥੇ ਮਾਮਲਾ ਦਰਜ ਹੋਇਆ ਕੋਈ?
ਕੋਈ ਸਾਡੀ ਸੁਣਾਈ ਨਹੀਂ ਹੋਈ ਹੈਗੀ ਆ, ਕੋਈ ਕਿਸੇ ਪਾਸੇ ਸੁਣਾਈ ਨਹੀਂ ਸਾਡੀ ਕੋਈ।
ਹੂੰ। ਤੁਹਾਨੂੰ ਹੁਸ਼ਿਆਰਪੁਰ ਦੇ ਵਿੱਚ ਮਾਮਲਾ ਦਾ ਬੁਲਾਇਆ ਕੱਲ੍ਹ ਪੁਲਿਸ ਨੇ ਉੱਥੇ, ਸੁਣੀ ਗੱਲ?
ਹਾਂਜੀ, ਕੱਲ੍ਹ ਬੁਲਾਇਆ, ਕੱਲ੍ਹ ਸਾਡੀ ਸੁਣਾਈ ਕੀਤੀ, ਪੁੱਛ ਗਿਣ ਕੀਤੀ, ਸਾਰੀ ਗੱਲਬਾਤ ਪੁੱਛੀ ਹੈ। ਹੁਣ ਕੱਲ੍ਹ ਦਾ ਉਹਨਾਂ ਨੇ ਚੱਕਿਆ ਕੰਮ, ਹੁਣ ਕਹਿੰਦੇ ਸਾਨੂੰ ਅਸੀਂ ਫੜਦੇ ਆ ਬੰਦੇ ਸਾਰੇ, ਕਹਿੰਦੇ ਚੱਕਦੇ ਆ ਬੰਦੇ।
ਅੱਜ ਮੋਹਾਲੀ ਤੋਂ ਡੀਐਸਪੀ ਸਾਹਿਬ ਆਏ ਸੀਗੇ ਐਨਆਰਆਈ ਡਿਪਾਰਟਮੈਂਟ ਦੇ, ਕੀ ਕਹਿ ਕੇ ਗਏ, ਕਿੱਦਾਂ ਦਾ ਤੁਹਾਡੇ ਪੁੱਛ ਗਿੱਛ ਹੋਈ ਹੈ, ਕੀ ਤੁਹਾਨੂੰ
ਹਾਂਜੀ ਹਾਂਜੀ, ਇਹਨਾਂ ਨੇ ਸਾਡੀ ਵਧੀਆ ਪੁੱਛ ਗਿਣ ਸਾਡੇ ਕੋਲ ਕੀਤੀ ਆ। ਕਹਿੰਦੇ ਅਸੀਂ ਤੁਹਾਡੀ ਸੁਣਾਈ ਕਰਾਂਗੇ ਪੂਰੀ, ਮਾਤਾ ਮਦਦ ਕਰਾਂਗੇ ਤੁਹਾਡੀ, ਜੋ ਲੋੜ ਹੋ ਸਾਨੂੰ ਦੱਸਿਓ, ਕੋਈ ਮੈਸੇਜ ਆਵੇ, ਕੋਈ ਕਾਲ ਆਵੇ, ਸਾਨੂੰ ਸਾਰੀ ਗੱਲ ਦੱਸਣ ਤੂੰ, ਤੁਹਾਡੀ ਪੂਰੀ ਅਸੀਂ ਮਦਦ ਕਰਾਂਗੇ, ਅਸੀਂ ਨਾਲ ਗੱਲ ਉੱਪਰ 'ਤੇ ਪਹੁੰਚ ਗਈ ਆ ਹੁਣ। ਹਾਂਜੀ,
ਕੀ ਹੁਣ ਮੰਗ ਕੀ ਹੈ ਕਿ ਸਰਕਾਰਾਂ ਕੋਲੋਂ ਕੀ ਤੁਸੀਂ ਚਾਹੁੰਦੇ ਹੋ?
ਅਸੀਂ ਬਸ ਸਾਡੀ ਹੱਥ ਬੰਨ੍ਹ ਕੇ ਬੇਨਤੀ, ਸਾਡੇ ਬੱਚੇ ਮੰਗਾ ਦੇਣ ਸਰਕਾਰ, ਬਸ ਹੁਣ ਬੱਚੇ ਮੰਗਾ ਦੇਵੇ ਸਾਡੀ, ਹੋਰ ਕੋਈ ਸਾਡੀ ਬੇਨਤੀ ਨਹੀਂ ਹੈਗੀ ਵੀ ਸਾਡੇ ਬੱਚੇ ਦੋਏ ਸਰਕਾਰਾਂ ਮੰਗਾ ਦੇਣ ਬਸ।
ਹੂੰ। ਕਿੰਨੇ ਦਿਨ ਹੋ ਗਏ ਵੈਸੇ ਅੱਜ ਬੱਚਿਆਂ ਨੂੰ? ਅੱਜ ਜਿਹੜੀ ਹੈ ਉਨੱਤੀ ਤਰੀਕ ਹੋ ਉਨੱਤੀ ਤਰੀਕ ਹੋ ਗਈ।
ਅੱਜ ਮਹੀਨਾ ਹੋ ਗਿਆ ਉੱਥੇ, ਮਹੀਨਾ ਹੋ ਗਿਆ ਉਹਨਾਂ ਨੂੰ ਉੱਥੇ ਰਾਹ 'ਚ।
ਕਿੰਨੀ ਤਰੀਕ ਨੂੰ ਘਰੋਂ ਗਿਆ ਸੀਗਾ?
ਇੱਥੋਂ ਤਾਂ ਪਹਿਲੀ ਅਪ੍ਰੈਲ ਨੂੰ ਅਪ੍ਰੈਲ ਨੂੰ ਗਿਆ ਸੀਗਾ।
ਘਰੋਂ।
ਹਾਂਜੀ, ਅਤੇ ਦੁਬਈ 'ਚ ਮਹੀਨਾ ਰਿਹਾ ਸੀ ਅਤੇ ਇੱਕ ਮਹੀਨਾ ਪੂਰਾ ਹੋ ਗਿਆ ਉਹਨੂੰ ਫੜਿਆ ਨੂੰ ਹੋ ਗਿਆ ਮਹੀਨਾ।
ਹੂੰ। ਕਿੰਨੀ ਤਰੀਕ ਨੂੰ ਫੜਿਆ ਦੱਸਿਆ ਉਹਨਾਂ ਨੇ ਕੋਈ ਤਰੀਕ, ਕਿੰਨੀ ਤਰੀਕ ਨੂੰ ਫੜਿਆ ਸੀਗਾ?
ਉਹ ਫੜੇ ਸੀ ਪਹਿਲੀ ਨੂੰ, ਪਹਿਲੀ ਮਈ ਨੂੰ ਉਹ ਉਤਰੇ ਉੱਥੋਂ, ਉਦੋਂ ਹੀ ਚੱਕ ਲਿਆ ਸੀ, ਫੜ ਲਿਆ ਸੀ।
ਪਹਿਲੀ ਨੂੰ,
ਜਾਣੀ ਦੋ ਨੂੰ ਸਾਨੂੰ ਫੋਨ ਰਾਤ ਨੂੰ ਆਇਆ ਸੀ ਬਸ।
ਦੋ ਉਨੱਤੀ ਦਿਨ ਹੋ ਗਏ ਅੱਜ ਮਤਲਬ।
ਹਾਂਜੀ, ਮੁੜ ਕੇ ਸਾਨੂੰ ਕੋਈ ਫੋਨ ਨਹੀਂ ਉਹਨਾਂ ਦਾ ਆਇਆ।
ਠੀਕ।
ਸਾਡੇ ਧੀਰਜ ਦਵਾਲ ਤੇ ਕਮਰਾ ਦਵਾਲ ਨਾਲ ਇਹੀ ਗੱਲ ਹੋ ਹੋਈ ਸੀ ਵੀ ਅਠਾਰਾਂ ਲੱਖ ਦੇ ਵਿੱਚ ਮੁੰਡਿਆਂ ਨੂੰ ਆਸਟ੍ਰੇਲੀਆ ਭੇਜਣਾ। ਇਹਨਾਂ ਨੇ ਪਹਿਲਾਂ ਦੋ ਵਾਰੀ ਸਾਡੀਆਂ ਟਿਕਟਾਂ ਕਰਾਈਆਂ, ਪਹਿਲਾਂ ਪੱਚੀ ਤਰੀਕ ਦੀ ਕਰਾਈ ਸੀ, ਫਿਰ ਉਨੱਤੀ ਤਰੀਕ ਦੀ। ਇਹਨਾਂ ਨੇ ਉਹ ਡਿਲੀਟ ਮਾਰਤੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਪਹਿਲੀ ਤਰੀਕ ਦੀ ਕਰਾਈ। ਉਦੋਂ ਇਹਨਾਂ ਨੇ ਕਿਹਾ ਸੀ ਵੀ ਸਾਨੂੰ ਸਿੱਧੀ ਆਸਟ੍ਰੇਲੀਆ ਦੀ ਟਿਕਟ ਇਹਨਾਂ ਨੂੰ ਕਰਾਈ, ਵੀਜ਼ਾ ਦਵਾ ਤਾ ਇਹਨਾਂ ਨੇ ਉਹਨੂੰ। ਫਿਰ ਇਹਨਾਂ ਨੇ ਉਹਨਾਂ ਨੂੰ ਉੱਥੇ ਈਰਾਨ ਵਿੱਚ ਭੇਜਤਾ, ਵਾਇਆ ਈਰਾਨ ਭੇਜਤਾ ਵੀ ਉੱਥੋਂ ਈਰਾਨ ਇਹਨਾਂ ਨੇ ਥੋੜ੍ਹੀ ਦੇਰ ਵਾਸਤੇ ਉੱਥੇ ਠਹਿਰਨਾ ਆ, ਛੇ ਕੁ ਘੰਟਿਆਂ ਵਾਸਤੇ, ਫਿਰ ਵਾਪਸ ਆਉਣਗੇ ਦੁਬਈ। ਦੁਬਈ ਤੋਂ ਫਿਰ ਇਹਨਾਂ ਨੂੰ ਸਿਡਨੀ ਦੀ ਟਿਕਟ ਆਸਟ੍ਰੇਲੀਆ ਦੀ ਲੈ ਕੇ ਦੇਣੀ। ਉੱਥੇ ਈਰਾਨ ਪਹੁੰਚੇ ਜਦੋਂ, ਉੱਥੇ ਇਹਨਾਂ ਨੇ ਪਾਕਿਸਤਾਨੀਆਂ ਨੂੰ ਇਹਨਾਂ ਨੂੰ ਕਿਡਨੈਪ ਕਰ ਲਿਆ।
ਜਦੋਂ ਇਹਨਾਂ ਨੂੰ ਕਿਡਨੈਪ ਕਰ ਲਿਆ, ਉਸ ਤੋਂ ਬਾਅਦ ਇਹਨਾਂ ਦੀ ਕੁੱਟਮਾਰ ਕਰਦੇ ਨੇ, ਪੈਸੇ ਸਾਡੇ ਤੋਂ ਮੰਗ ਰਹੇ ਨੇ ਬਹੁਤ ਜ਼ਿਆਦਾ। ਵੀ ਪਹਿਲਾਂ ਦੋ ਕਰੋੜ ਮੰਗ ਰਿਹਾ ਸੀ, ਫਿਰ ਚੁਰੰਜਾ ਲੱਖ ਮੰਗ ਰਿਹਾ। ਬਸ ਐਂ ਹੀ ਪੈਸਿਆਂ ਦੀ ਉਹ ਮੰਗੀ ਜਾਂਦੇ ਆ ਸਾਡੇ ਕੋਲੋਂ, ਤੇ ਮੁੰਡਿਆਂ ਦੀ ਕੁੱਟਮਾਰ ਬਹੁਤ ਜ਼ਿਆਦਾ ਹੋ ਰਹੀ ਹੈ। ਤੇ ਸਾਡੀ ਪੰਜਾਬ ਸਰਕਾਰ ਅੱਗੇ ਇਹ ਬੇਨਤੀ ਆ ਕਿ ਸਾਡੇ ਬੱਚੇ ਸਹੀ ਸਲਾਮਤ ਲਿਆਂਦੇ ਜਾਣ।